ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜਾ ਮਾਏ ਬਾਪ ਕੀ ਸੁੱਧ। ਇਹ ਮੂਰਤਾਂ ਹੀ ਨੇ ਸਾਰੀਆਂ ਨਾ, ਤੇ ਕੁਝ ਉਹ ਨੇ ਜਿਨ੍ਹਾਂ ਦੀਆਂ ਦੀਵਾਰਾਂ ਤੇ ਟੰਗੀਆਂ ਗਈਆਂ ਨੇ। ਤੇ ਇਹਨਾਂ ਦੇ ਨਾਲ ਆ ਕੇ ਜਿਹੜਾ ਸੀਗਾ, ਕਹਿੰਦੇ ਨੇ ਮੋਹ ਬਣ ਗਿਆ, ਪ੍ਰੇਮ ਬਣ ਗਿਆ। ਚਿੱਤਰਸਾਲ ਸੁੰਦਰ ਬਾਗ, ਮੰਦਰ, ਮੰਦਰ ਦਾ ਮਤਲਬ ਘਰ, ਸੰਗ, ਇਹਨਾਂ ਚੀਜ਼ਾਂ ਦੇ ਸੰਗ। ਅਖੀਰ ਸਾਰੀ ਜ਼ਿੰਦਗੀ ਬਸ ਫਿਰ ਇਹਨਾਂ ਤੇ ਲਾਤੀ, ਇਹਨਾਂ ਚੀਜ਼ਾਂ ਦੇ ਪਿੱਛੇ ਦੌੜਿਆ ਪਿਆ, ਇਹਨਾਂ ਨਾਲ ਐਸਾ ਮੋਹ ਬਣ ਗਿਆ, ਇੱਕ ਮਿੰਟ ਵੀ ਇਹਨਾਂ ਤੋਂ ਪਾਸੇ ਨਹੀਂ ਜਾਣਾ ਚਾਹੁੰਦਾ। ਮਾਤਾ ਦੇ ਗਰਭ ਦੇ ਵਿੱਚ ਸੀ ਉਦੋਂ ਮੋਹ ਭਾਰੂ ਨਹੀਂ ਸੀਗਾ, ਸੰਸਾਰ ਵਿੱਚ ਆਇਆ, ਮਾਂ ਨਾਲ ਮੋਹ ਬਣ ਗਿਆ, ਪਿਤਾ ਨਾਲ ਮੋਹ ਬਣ ਗਿਆ, ਭੈਣ ਭਰਾਵਾਂ ਨਾਲ ਬਣ ਗਿਆ, ਖੇਡਾਂ ਨਾਲ ਬਣ ਗਿਆ, ਆਪਣੇ ਕਮਰੇ ਨਾਲ, ਘਰ ਨਾਲ ਬਣ ਗਿਆ, ਆਪਣੇ ਘਰ ਤੋਂ ਵੀ ਬਾਹਰ ਚਲਾ ਜਾਏ ਤੇ ਜਾਂਦਾ ਹੀ ਨਹੀਂ ਹੈ। ਖੇਡਾਂ ਦੇ ਨਾਲ ਪਿਆਰ ਬਣ ਗਿਆ, ਆਪਣੇ ਭੈਣ ਭਰਾਵਾਂ ਤੋਂ ਬਿਨਾਂ ਇੱਕ ਪਲ ਨਹੀਂ ਰਹਿੰਦਾ ਹੈਗਾ, ਮਾਤਾ ਪਿਤਾ ਤੋਂ ਬਿਨਾਂ ਇੱਕ ਮਿੰਟ ਨਹੀਂ ਰਹਿ ਸਕਦਾ। ਇਹ ਖੇਡ ਬਣ ਗਈ ਨਾ ਆ ਕੇ ਸੰਸਾਰ ਦੇ।